ਅੱਜ ਅਸੀਂ Daily Post Punjabi, ਹਰ ਇੱਕ ਮਾਂ-ਬਾਪ ਦਾ ਸੁਪਨਾ ਹੁੰਦਾ ਹੈ ਕਿ ਸਾਡਾ ਬੱਚਾ ਪੜ੍ਹੇ ਤੇ ਪੜ੍ਹਾਈ ਤੋਂ ਬਾਅਦ ਉਹ ਨੌਕਰੀ, ਚਾਹੇ ਉਹ ਸਰਕਾਰੀ ਨੌਕਰੀ ਹੋਵੇ, ਚਾਹੇ ਉਹ ਬਿਜ਼ਨਸਮੈਨ ਬਣੇ, ਬਹੁਤ ਵੱਡੀ ਹਰ ਇੱਕ ਮਾਂ-ਬਾਪ ਦੀ ਖੁਆਇਸ਼ ਹੁੰਦੀ ਹੈ। ਸਭ ਤੋਂ ਪਹਿਲਾਂ ਤਾਂ ਹੁੰਦਾ ਕਿ ਬੱਚੇ ਨੂੰ ਪੜ੍ਹਾਉਣ ਦੇ ਲਈ ਅੱਜ ਇੱਕ ਵੱਡੀ ਸਿਰਦਰਦੀ ਬਣਿਆ ਹੋਇਆ ਪੈਸਾ। ਉਹ ਪੈਸਾ ਅਸੀਂ ਕਿਵੇਂ, ਕਿਉਂਕਿ ਬਹੁਤ ਵੱਡੀਆਂ ਫੀਸਾਂ ਹੁੰਦੀਆਂ ਨੇ ਤਾਰਨੀਆਂ। ਅੱਜ ਅਸੀਂ ਇੱਕ ਅਜਿਹੀ ਯੂਨੀਵਰਸਿਟੀ 'ਚ ਪਹੁੰਚੇ ਹਾਂ ਜਿਸ ਦੀ ਅਸੀਂ ਬਹੁਤ ਜ਼ਿਆਦਾ ਪ੍ਰਸ਼ੰਸਾ ਸੁਣੀ ਹੈ, ਵੀਡੀਓ ਵਾਇਰਲ ਹੁੰਦੀਆਂ ਵੀ ਦੇਖੀਆਂ ਨੇ ਕਿ ਇਹ ਯੂਨੀਵਰਸਿਟੀ ਪੜ੍ਹਾਈ ਦੇ ਬਦਲੇ ਪੈਸਾ ਨਹੀਂ ਲੈਂਦੀ। ਜਦੋਂ ਅਸੀਂ ਇਹ ਸੁਣਿਆ, ਫਿਰ ਉਸ ਦੇ ਪਿੱਛੇ ਅਸੀਂ ਸੱਚਾਈ ਜਾਣਨ ਲਈ ਅੱਜ ਅਸੀਂ Lamrin skill tech university 'ਚ ਪਹੁੰਚੇ ਹਾਂ, ਜਿਹੜੀ ਕਿ ਰੋਪੜ ਦੀਆਂ ਜਿਹੜੀਆਂ ਵਾਦੀਆਂ ਦੇ ਵਿੱਚ ਹੈਗੀ ਹੈ, ਪਹਾੜਾਂ ਦੀ ਗੋਦੀ 'ਚ ਯੂਨੀਵਰਸਿਟੀ ਹੈਗੀ, ਬਹੁਤ ਵਧੀਆ ਐਟਮੋਸਫੇਅਰ ਹੈਗਾ। ਪਰ ਵੱਡੀ ਗੱਲ ਤੇ ਇਹ ਹੈਗੀ ਹੈ, ਫੀਸ ਨਹੀਂ ਲੈਂਦੀ। ਪਰ ਇਹ ਪੁੱਛਾਂਗੇ ਇਸ ਦੇ ਪਿੱਛੇ ਕੀ ਸੱਚਾਈ ਹੈਗੀ ਹੈ। ਸਾਡੇ ਨਾਲ ਐਚ ਐਸ ਧਾਮੀ ਜੀ ਹੈਗੇ ਨੇ, Executive Dean ਹੈਗੇ ਨੇ ਯੂਨੀਵਰਸਿਟੀ ਦੇ। ਸਰ, ਸਭ ਤੋਂ ਪਹਿਲਾਂ ਸਾਨੂੰ ਬਹੁਤ ਖੁਸ਼ੀ ਵੀ ਹੋਈ ਇਹ ਗੱਲ ਜਦੋਂ ਵਾਇਰਲ ਹੋ ਰਹੀ ਸੀ। ਸਭ ਤੋਂ ਪਹਿਲਾਂ ਸਵਾਗਤ ਹੈ Daily Post Punjabi ਤੇ ਜੀ।
ਬਹੁਤ ਬਹੁਤ ਧੰਨਵਾਦ ਆਉਣ ਦਾ ਤੇ ਜੀ ਆਇਆਂ ਨੂੰ ਕਿ ਤੁਸੀਂ ਸਾਡੇ ਇੱਥੇ ਆਏ ਆ।
ਸਾਨੂੰ ਬੜਾ ਇਹ ਚੀਜ਼ ਵੀਡੀਓ ਥੱਲੇ ਕਮੈਂਟ ਵੀ ਆ ਰਹੇ ਸੀ, ਦੇਖੇ ਸੁਣਿਆ, ਪਰ ਅਸੀਂ ਸੁਣਨ ਤੋਂ ਬਾਅਦ ਸੋਚਿਆ ਕਿ ਕਿਉਂ ਨਾ ਯੂਨੀਵਰਸਿਟੀ ਜਾਇਆ ਜਾਵੇ, ਇਸ ਦੇ ਪਿੱਛੇ ਕੀ ਸੱਚਾਈ ਹੈ। ਕਹਿੰਦੇ ਯੂਨੀਵਰਸਿਟੀ ਫੀਸ ਹੀ ਨਹੀਂ ਲੈਂਦੀ।
ਬਿਲਕੁਲ ਠੀਕ ਸੁਣਿਆ ਤੁਸੀਂ। ਦੇਖੋ, ਬਹੁਤ ਵਧੀਆ ਗੱਲ ਤੁਸੀਂ ਉਹਨੇ ਕਹਿ ਰਹੇ ਸੀ ਕਿ ਤਿੰਨ ਚਾਰ ਚੀਜ਼ਾਂ ਹੁੰਦੀਆਂ ਮੇਨ। ਇੱਕ ਤਾਂ ਹੈਗੀ ਆ ਹਰ ਬੱਚੇ ਨੂੰ ਪੜ੍ਹਾਈ ਦੀ ਜ਼ਰੂਰਤ ਹੈਗੀ ਅੱਜ ਦੀ ਡੇਟ ਵਿੱਚ। ਦੂਜੀ ਗੱਲ ਹੈ ਪੜ੍ਹਾਈ ਕਿਹੜੀ, ਟੈਕਨੀਕਲ ਸਕਿੱਲ ਹੋਣੀ ਚਾਹੀਦੀ ਕਿ ਸਕਿੱਲ ਹੁਨਰ ਹੱਥ 'ਚ ਹੋਣਾ ਚਾਹੀਦਾ। ਉਹ ਚੀਜ਼ ਨੂੰ ਹਾਸਲ ਕਰਨ ਲਈ ਕੀ ਚਾਹੀਦਾ? ਪੈਸਾ ਚਾਹੀਦਾ। ਜੇ ਮਾਂ ਪਿਓ ਕਿਸੇ ਔਖੇ ਸੌਖਾ ਹੋ ਕੇ ਪੈਸਾ ਦੇ ਵੀ ਦੇ, ਉਸ ਤੋਂ ਬਾਅਦ ਅਲਟੀਮੇਟ ਕੀ ਹੁੰਦਾ ਕਿ ਨੌਕਰੀ ਹੋਣੀ ਚਾਹੀਦੀ ਹੈ। ਤਾਂ ਇਹ ਸਾਰੀ ਚੀਜ਼ ਦਾ ਸੋਲੂਸ਼ਨ ਮੈਂ ਤੁਹਾਨੂੰ ਕਹੂੰਗਾ ਇੱਥੇ ਅਸੀਂ ਦੇ ਰਹੇ ਹਾਂ। ਹਰ ਚੀਜ਼ ਨੂੰ ਧਿਆਨ ਵਿੱਚ ਰੱਖਦੇ ਹੋਏ ਯੂਨੀਵਰਸਿਟੀ ਟੈਕਨੀਕਲ ਸਕਿੱਲ ਯੂਨੀਵਰਸਿਟੀ ਹੈ, ਤਾਂ ਉਹਦੇ ਉੱਤੇ ਫੋਕਸ ਕਰ ਰਹੀ ਹੈ। ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਇਹ ਯੂਨੀਵਰਸਿਟੀ ਇੱਕ ਕਾਰਪੋਰੇਟ ਘਰਾਣੇ ਨਾਲ ਮਿਲ ਕੇ ਹੋ ਰਹੀ ਹੈ। ਆਈ ਬੀ ਐਮ ਦੇ ਵਿੱਚ ਐਂਕਰ ਪਾਰਟਨਰ ਹੈ, ਟਾਟਾ ਟੈਕਨੋਲੋਜੀਜ਼, ਐਨਸਿਸ ਹੈ ਇਹ, ਪਲੱਸ ਹੋਰ ਕਾਫੀ ਜਿਹੜੀਆਂ ਨਾ ਕੰਪਨੀਆਂ ਨਾਲ ਰਲ ਕੇ ਅਸੀਂ ਕੋਰਸਿਸ ਦੇ ਰਹੇ ਹਾਂ। ਕੋਰਸਿਸ ਵਿੱਚ ਇਹ ਇੱਕ ਕੋਈ ਕੋਰਸ ਵੀ ਅਸੀਂ ਦੇ ਰਹੇ ਨਾ, ਪਹਿਲਾਂ ਤਾਂ ਇੰਡਸਟਰੀ ਨੂੰ ਕੀ ਰਿਕੁਆਇਰਮੈਂਟ ਹੈ ਕਿ ਬੱਚਾ ਇੱਥੋਂ ਨਿਕਲ ਕੇ ਇੰਡਸਟਰੀ ਵਿੱਚ ਉਹ ਜਾ ਕੇ ਨੌਕਰੀ ਕਰਨ ਲੱਗ ਪਏ, ਉਦਾਂ ਦੇ ਸਕਿੱਲਸ ਜਿਹੜੀ ਇੰਡਸਟਰੀ ਨੂੰ ਚਾਹੀਦੀ ਉਦਾਂ ਦਾ ਕੋਰਸ ਡਿਜ਼ਾਈਨ ਕੀਤਾ ਜਾਂਦਾ ਹੈ। ਠੀਕ ਹੈ, ਤਾਂ ਯੂਨੀਵਰਸਿਟੀ ਯੂ ਜੀ ਸੀ ਤੋਂ ਮਾਨਤਾ ਪ੍ਰਾਪਤ ਹੈਗੀ ਹੈ। ਹੁਣ ਉਹ ਕੋਰਸ ਕਰਨ ਦੇ ਲਈ ਫੀਸ ਚਾਹੀਦੀ ਹੁੰਦੀ ਹੈ, ਤਾਂ ਫੀਸ ਦੇ ਵਿੱਚ ਅਸੀਂ ਇਦਾਂ ਦੇ ਕੋਰਸ ਕੁਝ ਲੈ ਕੇ ਆਏ ਆ ਕਿ ਅੱਧੀ ਫੀਸ ਅਸੀਂ ਪਹਿਲਾਂ ਲੈ ਰਹੇ ਹਾਂ, ਜਦੋਂ ਬੱਚਾ ਪੜ੍ਹਦਾ ਹੋਏਗਾ ਇੰਸਟਾਲਮੈਂਟਸ ਵਿੱਚ ਉਹ ਅੱਧੀ ਫੀਸ ਦੇ ਰਿਹਾ ਸਮੈਸਟਰ ਵਾਈਜ਼। ਅੱਧੀ ਫੀਸ ਅਸੀਂ ਲੈ ਰਹੇ ਹਾਂ ਕਿ ਜਦੋਂ ਬੱਚੇ ਦੀ ਨੌਕਰੀ ਲੱਗ ਜਾਏਗੀ, ਨੌਕਰੀ ਲੱਗਣ ਤੋਂ ਬਾਅਦ ਬੱਚਾ ਇੰਸਟਾਲਮੈਂਟਸ ਵਿੱਚ ਵੀ ਉਹ ਫੀਸ ਪੇ ਕਰ ਸਕਦਾ।
ਮਤਲਬ ਨੌਕ ਪੜ੍ਹਾਈ ਦੇ ਵਿੱਚ ਵਿੱਚ ਹੀ ਬੱਚਾ ਨੌਕਰੀ ਲੱਗ ਜਾਏਗਾ?
ਹਾਂਜੀ, ਜਿੱਦਾਂ ਮੈਂ ਇੱਕ ਕਹਾਂ, ਚਾਹੇ ਤਿੰਨ ਸਾਲ ਦਾ ਪ੍ਰੋਗਰਾਮ ਹੈ ਡਿਗਰੀ ਪ੍ਰੋਗਰਾਮ, ਚਾਹੇ ਚਾਰ ਸਾਲ ਦਾ ਡਿਗਰੀ ਪ੍ਰੋਗਰਾਮ, ਇੱਕ ਸਾਲ ਅਸੀਂ ਇਦਾਂ ਦਾ ਰੱਖਿਆ ਕਿ ਉਸ ਬੱਚੇ ਨੇ ਇੰਡਸਟਰੀ ਵਿੱਚ ਜਾ ਕੇ ਇੱਕ ਸਾਲ ਕੰਮ ਕਰਨਾ ਹੀ ਹੈ।
ਅੱਛਾ।
ਜਦੋਂ ਲਾਸਟ ਇੱਕ ਸਾਲ ਦੇ ਵਿੱਚ ਉਹਨੇ ਕੰਮ ਕਰਨਾ ਹੈ, ਤਾਂ ਉਹਦੇ ਵਿੱਚ ਇਹ ਹੈ ਕਿ ਬੱਚਾ ਉਹਦੀ ਪਰਫਾਰਮੈਂਸ ਦੇ ਬੇਸਿਸ ਦੇ ਉੱਤੋਂ ਸਟਾਈਫਨ ਮਿਲੇਗਾ, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਪੇਡ ਸਟਾਈਫਨ ਹੋ ਸਕਦਾ ਹੈ। ਉਦੋਂ ਬੱਚਾ ਇੱਕ ਤਰ੍ਹਾਂ ਦਾ ਆਪਣਾ ਜੇਬ ਖਰਚ ਕੱਢਣਾ ਸ਼ੁਰੂ ਹੋ ਸਕਦਾ, ਚਾਹੇ ਦਸ ਹਜ਼ਾਰ ਹੋਏ, ਪੱਚੀ ਹਜ਼ਾਰ ਹੋਏ, ਚਾਲੀ ਹਜ਼ਾਰ ਹੋਏ, ਕੁਝ ਵੀ ਅਮਾਉਂਟ ਬੱਚੇ ਦੀ ਸਕਿੱਲ ਦੇ ਅਕੋਰਡਿੰਗ ਉਹਨੂੰ ਮਿਲੇਗੀ। ਇੱਕ ਸਾਲ ਬੱਚੇ ਨੇ ਇੰਡਸਟਰੀ ਵਿੱਚ ਕੰਮ ਕਰਨਾ ਤਾਂ ਉਹਦੀ ਡਿਗਰੀ ਕੰਪਲੀਟ ਮੰਨੀ ਜਾਏਗੀ। ਡਿਗਰੀ ਹੋਣ ਤੋਂ ਬਾਅਦ ਬੱਚਾ ਜਦੋਂ ਬਾਹਰ ਮਾਰਕੀਟ ਵਿੱਚ ਪਲੇਸਮੈਂਟ ਲਈ ਜਾਏਗਾ, ਅਸੀਂ ਪਲੇਸਮੈਂਟ ਦੀ ਅਸਿਸਟੈਂਸ ਵੀ ਦਿੰਦੇ ਹਾਂ। ਠੀਕ ਹੈ, ਬੱਚੇ ਦੇ ਕੋਲ ਇੱਕ ਸਾਲ ਦਾ ਇੰਡਸਟਰੀ ਐਕਸਪੀਰੀਅੰਸ ਪਹਿਲਾਂ ਹੀ ਹੈਗਾ। ਫਿਰ ਜਦੋਂ ਨੌਕਰੀ ਲੱਗ ਜਾਏਗੀ ਉਹਦੀ, ਤਾਂ ਬਾਕੀ ਜਿਹੜੀ ਬਚੀ ਹੋਈ ਫੀਸ ਹੈ ਉਹਨੇ ਫਿਰ ਉਦੋਂ ਇੰਸਟਾਲਮੈਂਟਸ ਵਿੱਚ ਦੇਣੀ ਸ਼ੁਰੂ।
ਮਤਲਬ ਇਹ, ਅੱਛਾ, ਇਹ ਤੁਹਾਡੀ ਮਤਲਬ ਜਿਹੜੀ ਅਸੀਂ ਕਹਿ ਰਹੇ ਹਾਂ ਗੱਲ ਦੀ ਸੱਚਾਈ ਹੈਗੀ, ਮਤਲਬ ਬੱਚਾ ਪੜ੍ਹਾਈ ਦੇ ਵਿੱਚ ਵਿੱਚ ਹੀ ਬੱਚਾ ਆਪਦੇ ਆਪ ਨੂੰ ਨੌਕਰੀ ਵਾਲਾ ਬਣਾ ਲੇਗਾ ਤੇ ਫਿਰ ਉਹ ਆਪਣੇ ਆਪ ਨੂੰ ਮਾਪਿਆਂ ਨੂੰ ਲੋੜ ਨਹੀਂ ਹੈਗੀ, ਉਹਨੂੰ ਅੱਧੀ ਫੀਸ ਜਿਹੜੀ ਹੈਗੀ ਹੈ ਉਹ ਆਪਣੇ ਆਪ ਪੇ ਕਰ ਲੇਗਾ।
ਬਿਲਕੁਲ ਸਹੀ ਗੱਲ ਹੈ ਜੀ। ਫਿਰ ਬੱਚਾ ਆਪਣੇ ਪੈਰਾਂ ਤੇ ਖੜਾ ਹੋ ਜਾਏਗਾ ਕਿ ਫੀਸ ਉਹਨੇ ਆਪਣੇ ਆਪ ਇੰਸਟਾਲਮੈਂਟਸ ਵਿੱਚ ਦੇਣੀ, ਆਪਣਾ ਖਰਚਾ ਵੀ ਕੱਢੇਗਾ ਤਾਂ ਆਪਣੀ ਫੀਸ ਵੀ ਦੇਗਾ।
ਅਸੀਂ ਅੱਜ ਕੱਲ੍ਹ ਪੰਜਾਬੀਆਂ ਦੀ ਗੱਲ ਕਰੀਏ, ਇੱਕ ਕਹਿੰਦੇ ਨੇ ਚਲੋ ਉਹ ਵੀ ਹੁਣ ਜਿਹੜੀ ਭੇਡ ਚਾਲ ਸੀ ਉਹ ਵੀ ਹੁਣ ਘੱਟ ਹੋ ਚੁੱਕੀ, ਬਾਹਰ ਜਾਣ ਦੀ ਜਿਹੜੀ ਅਸੀਂ ਜਿਹੜੀ ਲਾਲਸਾ ਸੀ ਉਹ ਵੀ ਘੱਟ ਚੁੱਕੀ ਹੈ, ਪਰ ਪੰਜਾਬੀਆਂ 'ਚ ਹੁਨਰ ਦੀ ਤਾਂ ਕਮੀ ਨਹੀਂ ਹੈਗੀ। ਤੁਸੀਂ ਵੀ ਐਜ਼ ਏ ਪੰਜਾਬੀ ਹੈਗੇ ਹੋ, ਪਰ ਪੰਜਾਬੀਆਂ ਨੂੰ ਇੱਕ ਸਿਖਾਉਣ ਵਾਲਾ ਇੱਕ ਇੰਸਟੀਟਿਊਸ਼ਨ ਜਿਹੜਾ ਹੈਗਾ ਉਹ ਚਾਹੀਦਾ।
ਦੇਖੋ, ਹੁਨਰ ਦਿਮਾਗ ਦੇ ਵਿੱਚ ਪੰਜਾਬੀ ਸਭ ਤੋਂ ਅੱਗੇ ਆਪਾਂ ਕਹਿੰਦੇ ਆ। ਬਾਹਰ ਜਾ ਕੇ ਵੀ ਕੰਮ ਕਰਦੇ ਸੀ, ਉੱਥੇ ਜਾ ਕੇ ਵੀ ਸਕਿੱਲ ਪਹਿਲਾਂ ਲੈਂਦੇ ਸੀ, ਫਿਰ ਕੰਮ ਕਰਦੇ ਸੀ। ਹੁਣ ਇੱਥੇ ਬੱਚਿਆਂ ਦੇ ਕੋਲ ਸਕਿੱਲ ਹੋ ਜਾਏਗੀ, ਫਿਰ ਭਾਵੇਂ ਉਹ ਇੱਥੇ ਕੰਮ ਕਰਨ ਜਾਂ ਸਕਿੱਲ ਦੇ ਬੇਸ ਤੇ ਬਾਹਰ ਜਾ ਕੇ ਕੰਮ ਕਰਨ, ਫਿਰ ਉਹ ਵੈਲਿਡ ਰੂਟ ਦੇ ਨਾਲ ਬਾਹਰ ਜਾਣਗੇ। ਇਹ ਨਹੀਂ ਇੱਕ ਡੋਂਕੀ ਰੂਟ ਦੇ ਥਰੂ ਜਾਣਗੇ, ਪੈਸੇ ਇੰਨੇ ਇੰਨੇ ਲੱਖਾਂ ਲਗਾ ਕੇ ਜਾਣਗੇ। ਇੱਥੇ ਕੀ ਹੈ ਕਿ ਹੁਨਰ ਹਾਸਲ ਕਰੋ, ਫਿਰ ਨੌਕਰੀ ਚਾਹੇ ਬਾਹਰ ਜਾ ਕੇ ਕਰੋ ਜਾਂ ਇੱਥੇ ਕਰੋ।
ਬਟ ਪ੍ਰੋਪਰ ਰੂਟ ਦੇ ਨਾਲ ਜਾਣਗੇ।
ਮਤਲਬ ਜਿਹੜੀ ਇੱਕ ਟਰੈਕ ਹੈਗਾ, ਉਹ ਜਦੋਂ ਬੱਚੇ ਟਰੈਕ ਤੋਂ ਖੁੱਜਦੇ ਨੇ, ਉਹ ਉਹਦਾ ਮੇਨ ਇੱਕ ਹੁੰਦਾ ਉਸ ਦੀ ਪਿੱਛੇ ਜਿਹੜੀ ਪੜ੍ਹਾਈ ਹੁੰਦੀ ਉਹ ਕਿੱਥੋਂ ਹੋਈ ਹੁੰਦੀ ਹੈ, ਉਹ ਇੱਕ ਵੱਡਾ ਦੇਖਿਆ ਜਾਂਦਾ ਵੀ ਜਦੋਂ ਬੱਚਾ, ਦੇਖੋ ਸਾਡਾ ਬੱਚਾ ਗ੍ਰੈਜੂਏਸ਼ਨ ਕਰ ਲਈ, ਪੋਸਟ ਆਉਂਦਾ ਕੀ ਹੈ? ਕੁਛ ਵੀ ਨਹੀਂ ਆਉਂਦਾ।
ਪਹਿਲਾਂ ਅਸੀਂ ਕਹਿੰਦੇ ਹੁੰਦੇ ਸੀ ਨਾ, ਇੱਕ ਸਾਡੇ ਚਾਂਸਲਰ ਸਰ ਨਾ ਐਗਜ਼ਾਮਪਲ ਦਿੰਦੇ ਹੁੰਦੇ ਆ, ਬਹੁਤ ਵਧੀਆ ਐਗਜ਼ਾਮਪਲ ਹੈ। ਉਹ ਕਹਿੰਦੇ ਇੱਕ ਹੁੰਦਾ ਹੈ ਪਾਸਪੋਰਟ, ਇੱਕ ਹੁੰਦਾ ਵੀਜ਼ਾ। ਡਿਗਰੀ ਆਪਾਂ ਹਾਸਲ ਕਰ ਲੈਂਦੇ, ਉਹ ਇੱਕ ਪਾਸਪੋਰਟ ਹੈ। ਵੀਜ਼ਾ ਉਦੋਂ ਲੱਗਣਾ ਜਦੋਂ ਤੁਹਾਡੇ ਕੋਲ ਸਕਿੱਲ ਹੋਏਗੀ, ਤੇ ਬਿਨਾ ਸਕਿੱਲ ਤੋਂ, ਠੀਕ ਹੈ, ਕੋਈ ਡਿਗਰੀ ਕਿਸੇ ਕੰਮ ਦੀ ਨਹੀਂ, ਜਿੱਦਾਂ ਬਿਨਾ ਵੀਜ਼ੇ ਤੋਂ ਕੋਈ ਪਾਸਪੋਰਟ ਕਿਸੇ ਕੰਮ ਦਾ ਨਹੀਂ ਹੈ। ਸੋ ਸਕਿੱਲ ਹੋਏਗੀ ਤਾਂ ਤੁਹਾਡੇ ਲਈ ਕੰਪਨੀਆਂ ਦੇ ਦਰਵਾਜ਼ੇ ਓਪਨ ਹੈ ਨੌਕਰੀ ਲਈ, ਫਿਰ ਤੁਸੀਂ ਚੂਜ਼ ਕਰ ਸਕਦੇ ਕਿ ਕਿੱਥੇ ਨੌਕਰੀ ਕਰਨੀ ਹੈ। ਤਾਂ ਮਤਲਬ ਹੁਨਰ ਦੇ ਉੱਤੇ ਫੋਕਸ ਅੱਜ ਦੀ ਡੇਟ 'ਚ, ਚਾਹੇ ਤੁਸੀਂ ਦੇਖੋ ਕਿ ਭਾਰਤ ਸਰਕਾਰ ਹੈ ਉਹ ਵੀ ਹੁਨਰ ਨੂੰ ਪਹਿਲ ਦੇ ਰਹੀ ਹੈ, ਪੰਜਾਬ ਸਰਕਾਰ ਵੀ ਦੇ ਰਹੀ ਹੈ, ਤਾਂ ਹਰ ਪਾਸੇ ਇਹ ਹੈ ਕਿ ਆਪਾਂ ਸਕਿੱਲ ਤੇ ਫੋਕਸ ਤਾਂ ਕਰ ਰਹੇ ਹਾਂ ਕਿ ਬੱਚੇ ਦੇ ਕੋਲ ਕੋਈ ਸਕਿੱਲ ਹੋਏਗੀ, ਉਹ ਕਦੇ ਬੱਚਾ ਭੁੱਖਾ ਨਹੀਂ ਮਰੇਗਾ।
ਅਸੀਂ ਬੱਚਿਆਂ ਨਾਲ ਵੀ ਤੁਹਾਡੇ ਗੱਲਬਾਤ ਕੀਤੀ, ਅਸੀਂ ਇੱਥੋਂ ਮਿਲ ਰਹੇ ਸੀ ਬੱਚਿਆਂ ਤੋਂ, ਉਹਨਾਂ ਨੇ ਵੀ ਇਹ ਦੱਸਿਆ ਕਿ ਇੱਥੋਂ ਬਾਹਰਲੀਆਂ ਸਟੇਟਾਂ ਤੋਂ ਹੀ ਬੜੇ ਦੂਰ ਦਿੱਲੀ, ਜਿੱਥੇ ਲੋਕ ਇੱਥੋਂ ਪੜ੍ਹਨ ਲਈ ਜਾਂਦੇ, ਕਹਿੰਦੇ ਦਿੱਲੀ ਤੋਂ ਵੀ ਇੱਥੇ ਬੱਚੇ ਆਏ ਨੇ, ਕਹਿੰਦੇ ਵੀ ਇਹਨਾਂ ਦਾ ਜਿਹੜਾ ਇੱਕ ਐਜ਼ ਅ ਟੀਚਿੰਗ ਜਿਹੜਾ ਹੈਗਾ ਉਹ ਬਹੁਤ ਵਧੀਆ, ਤੇ ਪੰਜਾਬ ਦੇ ਵੀ ਲੋਕ ਇੱਥੇ ਹੁਣ ਕਹਿੰਦੇ ਬਹੁਤ ਵੱਡੀ ਗਿਣਤੀ 'ਚ ਇੱਥੇ ਆ ਰਹੇ ਨੇ।
ਬਹੁਤ ਵਧੀਆ ਗੱਲ ਤੁਸੀਂ ਕਹੀ ਹੈ ਕਿ ਮੇਰੇ ਕੋਲ ਇੱਕੀ ਬਾਈ ਸਟੇਟ ਦੇ ਬੱਚੇ ਪੜ੍ਹ ਰਹੇ ਆ। ਤੁਸੀਂ ਸਾਊਥ ਦੇਖੋ, ਕਰਨਾਟਕਾ ਤੋਂ ਤੇਲੰਗਾਨਾ, ਆਂਧਰਾ ਪ੍ਰਦੇਸ਼, ਜੇ ਸਾਊਥ ਵੱਲੋਂ ਦੇਖੀਏ ਉੱਧਰੋਂ ਦਿੱਲੀ ਵੀ ਹੈ, ਮਹਾਰਾਸ਼ਟਰ, ਗੁਜਰਾਤ, ਰਾਜਸਥਾਨ, ਦੂਜੇ ਪਾਸੇ ਆਪਾਂ ਦੇਖੀਏ ਅਸਾਮ ਵੱਲੋਂ ਆ, ਠੀਕ ਆ। ਤਾਂ ਬੱਚਾ ਆਲ ਓਵਰ ਇੰਡੀਆ ਹੈ। ਪਹਿਲਾਂ ਪੰਜਾਬ ਦਾ ਬੱਚਾ ਮੇਰੇ ਕੋਲ ਘੱਟ ਸੀ, ਇਸ ਸਾਲ ਜਿੱਦਾਂ ਹੜ੍ਹ ਆ ਗਿਆ ਨਾ, ਇੰਨਾ ਬੱਚਾ ਇੱਥੇ ਆਉਣਾ ਚਾਹੀਦਾ ਚਾਹ ਰਿਹਾ ਆ ਕਿ ਐਡਮਿਸ਼ਨ ਲੈਣ ਲਈ, ਕਿਉਂਕਿ ਸਕਿੱਲ ਓਰੀਐਂਟਡ ਪ੍ਰੋਗਰਾਮ ਹੈਗੇ ਆ। ਤਾਂ ਬੱਚਿਆਂ ਨੂੰ ਹੁਣ ਪਛਾਣ ਹੋ ਰਹੀ ਹੈ ਕਿ ਬਾਹਰ ਦਾ ਰਸਤਾ ਹੋ ਗਿਆ ਬੰਦ, ਤਾਂ ਹੁਣ ਬਾਹਰਲੇ ਬੱਚੇ ਇੱਥੇ ਮੇਰੇ ਕੋਲ ਆ ਕੇ ਪੜ੍ਹਦੇ ਆ, ਤਾਂ ਆਪਣਿਆਂ ਨੂੰ ਕਿਉਂ ਨਾ ਦਿੱਤਾ ਜਾਏ ਪਹਿਲ। ਅਸੀਂ ਆਪਣੇ ਬੱਚਿਆਂ ਨੂੰ ਇਹ ਕਹਿ ਰਹੇ ਹਾਂ ਕਿ ਵੱਧ ਚੜ੍ਹ ਕੇ ਆਓ। ਉਹ ਬੱਚਾ ਹੈ ਜਿਹਦੇ ਕੋਲ ਕੋਈ ਪੈਸ਼ਨ ਹੋਏ ਕੁਝ ਸਿੱਖਣ ਦਾ, ਕੁਝ ਕਰਨ ਦਾ, ਕਿਉਂਕਿ ਸਾਡੇ ਇੱਥੇ ਫੋਕਸ ਹੈਗਾ ਹੱਥੀਂ ਕੰਮ ਕਰਨ ਦੇ ਉੱਤੇ, ਪ੍ਰੈਕਟੀਕਲ ਦੇ ਉੱਤੇ ਜ਼ਿਆਦਾ ਫੋਕਸ ਹੈਗਾ, ਸੋ that ਬੱਚਾ ਪ੍ਰੈਕਟੀਕਲ ਕਰੇ, ਸਿੱਖੇ, ਨੌਲੇਜ ਲਵੇ, ਤਾਂ ਅੱਗੇ ਜਾ ਕੇ ਵਧੀਆ ਨੌਕਰੀ।
ਮਤਲਬ ਅਸੀਂ ਹੁਣ ਇੱਕ ਇਹ ਕਹਿ ਸਕਦੇ ਵੀ ਜ਼ਿਮੀਂਦਾਰਾਂ ਦੇ ਬੱਚੇ, ਕਿਸਾਨਾਂ ਦੇ, ਹੁਣ ਇੱਥੇ ਲੋਕ ਆ ਰਹੇ ਨੇ ਤੇ ਉਹ ਜਦੋਂ ਇੱਥੇ ਆਣਗੇ ਤੇ ਉਹਨਾਂ ਨੂੰ ਇਹ ਵੀ ਨਹੀਂ ਹੈਗਾ ਜਿਵੇਂ, ਕਿਉਂਕਿ ਇੱਕ ਜ਼ਿਮੀਂਦਾਰ ਨੂੰ ਸਭ ਤੋਂ ਜ਼ਿਆਦਾ ਟੈਨਸ਼ਨ ਪੈਸੇ ਹੁੰਦੀ, ਉਹ ਵੀ ਤੁਸੀਂ ਖਤਮ ਕਰ ਦਿੱਤੀ, ਤੇ ਹੁਣ ਇੱਥੇ ਬੱਚੇ ਆਣਗੇ ਤੇ ਹੁਣ ਦਰਵਾਜ਼ੇ ਖੁੱਲ੍ਹੇ ਨੇ, ਕਿਉਂਕਿ ਐਡਮਿਸ਼ਨ ਦਾ ਵੀ ਤੁਸੀਂ ਦੱਸ ਰਹੇ ਹੋ ਵੀ ਬਹੁਤ ਘੱਟ ਸੀਟਾਂ ਰਹਿ ਚੁੱਕੀਆਂ ਨੇ।
ਬਿਲਕੁਲ ਜੀ, ਐਡਮਿਸ਼ਨ ਦਾ ਵੀ ਮੈਂ ਤੁਹਾਨੂੰ ਜਿੱਦਾਂ ਕਿਹਾ ਨਾ, ਅੱਜ ਮੈਂ ਤੁਹਾਨੂੰ ਦੱਸਾਂ, ਮੈਨੂੰ ਪੋਰਟ ਬਲੇਅਰ ਤੋਂ ਪੇਰੈਂਟਸ ਦੇ ਫੋਨ ਆ ਰਹੇ, ਜਿਹੜਾ ਕਿ ਤੁਸੀਂ ਦੇਖੋ ਅੰਡੇਮਾਨ ਨਿਕੋਬਾਰ ਆਈਲੈਂਡਸ ਹੈ।
ਕੀ ਬਾਤ ਹੈ ਜੀ।
ਤਾਂ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿ ਕਿੱਦਾਂ? ਕਹਿੰਦੇ ਜੀ ਸਾਨੂੰ ਪਹਿਲਾਂ ਪਤਾ ਲੱਗਾ, ਫਿਰ ਉਹਨਾਂ ਨੇ ਕਿਸੇ ਉਹਨਾਂ ਦੇ ਰਿਸ਼ਤੇਦਾਰ ਤੇਲੰਗਾਨਾ 'ਚ ਸੀ, ਉਹਨਾਂ ਨੂੰ ਪੁੱਛਿਆ, ਤਾਂ ਉਹ ਇੱਥੇ ਬੱਚੇ ਨੂੰ ਆਪਣਾ ਭੇਜਣਾ ਚਾਹ ਰਹੇ। ਕਿਉਂ? ਕਿਉਂਕਿ ਕਹਿੰਦੇ ਸਕਿੱਲ ਯੂਨੀਵਰਸਿਟੀ ਆ, ਪੇ ਆਫਟਰ ਪਲੇਸਮੈਂਟ ਹੈਗਾ ਆ, ਇੰਡਸਟਰੀ ਨਾਲ ਕੋਲੈਬੋਰੇਸ਼ਨ ਹੈ, ਸਾਰਿਆਂ ਨੇ ਉਹ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ, ਠੀਕ ਹੈ, ਇੱਥੇ ਇਸ ਯੂਨੀਵਰਸਿਟੀ ਨੂੰ ਪਹਿਲ ਦੇ ਰਹੇ ਆ।
ਸਕਾਲਰਸ਼ਿਪ ਦਾ ਇੱਕ ਛੋਟਾ ਜਿਹਾ ਕਨਸੈਪਟ ਜਾਣਨਾ ਚਾਹਾਂਗੇ, ਕਿਉਂਕਿ ਮਾਂ ਜਿਨ੍ਹਾਂ ਦੇ ਬੱਚੇ ਇੰਟੈਲੀਜੈਂਟ ਹੁੰਦੇ ਨੇ, ਉਹਨਾਂ ਨਾਲ ਹੁੰਦਾ ਸਾਡਾ ਬੱਚਾ ਜਦੋਂ ਪੜ੍ਹ ਰਿਹਾ, ਸਕਾਲਰਸ਼ਿਪ ਉਹਨਾਂ ਦੀ ਬੜੀ ਅਹਿਮ ਹੁੰਦੀ ਹੈ।
ਬਿਲਕੁਲ ਸਰ, ਅਸੀਂ ਸਕਾਲਰਸ਼ਿਪ ਵੀ ਦੇ ਰਹੇ ਹਾਂ ਬੱਚਿਆਂ ਨੂੰ, ਠੀਕ ਹੈ। ਉਹਨਾਂ ਦੇ ਪਲੱਸ ਟੂ ਬੇਸਿਸ ਦੇ ਉੱਤੇ ਕੀ ਮੈਰਿਟ ਵਿੱਚ ਹੈ, ਉਸ ਅਕੋਰਡਿੰਗ ਸਕਾਲਰਸ਼ਿਪ ਮਿਲਦੀ ਹੈ।
ਜੀ ਜੀ
ਉਹ ਤੋਂ ਇਲਾਵਾ ਵੀ ਕਈ ਇਦਾਂ ਦੇ ਬੱਚੇ ਹੁੰਦੇ ਕਿ ਜਿਨ੍ਹਾਂ ਦੇ ਫਾਦਰ ਨਹੀਂ ਹੁੰਦੇ, ਕੁਝ ਬੱਚੇ ਇਦਾਂ ਦੇ ਜਿਹੜੇ ਪੇਰੈਂਟਲੈਸ ਹੈ, ਸਿੰਗਲ ਗਰਲ ਚਾਈਲਡ ਹੈ, ਉਹ ਸਾਰਿਆਂ ਨੂੰ ਅਸੀਂ ਮੁੱਖ ਰੱਖਦੇ ਹੋਏ ਅਲੱਗ-ਅਲੱਗ ਤਰ੍ਹਾਂ ਦੀਆਂ ਸਕਾਲਰਸ਼ਿਪਸ ਬੱਚਿਆਂ ਨੂੰ ਦੇ ਰਹੇ ਹਾਂ ਅਸੀਂ।
ਆਖਰੀ ਕੀ ਕਹਿਣਾ ਚਾਹੁੰਦੇ ਹੋ? ਸਾਡਾ ਜਿਹੜਾ ਪੰਜਾਬ ਦੇ ਲੋਕ ਹੈਗੇ ਨੇ, ਅਸੀਂ ਚਾਹਾਂਗੇ ਪੰਜਾਬੀਆਂ ਨੂੰ ਵੀ ਮੌਕਾ ਮਿਲਣਾ ਚਾਹੀਦਾ ਇਸ ਯੂਨੀਵਰਸਿਟੀ 'ਚ। ਅਸੀਂ ਵੀ ਤੁਹਾਡੇ ਅੱਗੇ ਰਿਕੁਐਸਟ ਕਰਾਂਗੇ ਪੰਜਾਬੀਆਂ ਨੂੰ ਬਹੁਤ, ਕਿਉਂਕਿ ਮੌਕਾ ਦਿਓ ਤੁਸੀਂ ਹੁਣ ਇੱਥੇ।
ਨਹੀਂ ਨਹੀਂ ਸਰ, ਦੇਖੋ ਮੌਕਾ ਪੂਰਾ ਆ ਸਾਰਿਆਂ ਨੂੰ, ਪ੍ਰੈਫਰੈਂਸ ਪੰਜਾਬ ਦੇ ਬੱਚਿਆਂ ਨੂੰ ਵੀ ਹੈਗੀ ਹੈ, ਟੈਲੈਂਟਡ ਡੈਡੀਕੇਟਿਡ ਹੋਣੇ ਚਾਹੀਦੇ ਬੱਚਾ, ਮੈਰੀਟੋਰੀਅਸ ਹੋਣਾ ਚਾਹੀਦਾ, ਥੋੜਾ ਬਹੁਤ ਵੀਕ ਹੋਏ ਪਰ ਉਹਦੇ ਮਨ 'ਚ ਜਜ਼ਬਾ ਹੋਣਾ ਚਾਹੀਦਾ ਮੈਂ ਕੁਝ ਕਰਨਾ ਹੈ।
ਪਰ ਬੱਚੇ ਟੈਲੈਂਟਡ ਚਾਹੀਦੇ ਨੇ।
ਇੱਥੇ ਇਹ ਨਹੀਂ ਹੈ ਕਿ ਜੇ ਕੋਈ ਟਾਈਮ ਪਾਸ ਕਰਨ ਆਏਗਾ ਉਹ ਉਸ ਲਈ ਇਹ ਯੂਨੀਵਰਸਿਟੀ ਨਹੀਂ ਹੈਗੀ।
ਸਿੱਧਾ ਸਿੱਧਾ ਇਹ ਇਹ ਕੋਈ ਕੋਈ ਕਹਿੰਦਾ, ਇਹ ਵੀ ਗੱਲ ਜਿਹੜੀ ਹੈਗੀ ਹੈ।
ਨਹੀਂ ਦੇਖੋ, ਅਸੀਂ ਫੋਕਸ ਹੈਗੇ ਆ ਕਿ ਜੀ ਕੰਮ ਕਰਕੇ ਦਿਖਾਉਣਾ ਹੈ ਬੱਚਿਆਂ ਨੇ, ਕਰਨਾ ਹੈ। ਇੰਡਸਟਰੀ ਵਾਲੇ ਲੋਕ ਇੱਥੇ ਆਉਂਦੇ ਆ, ਬੱਚਿਆਂ ਨੂੰ ਪੜ੍ਹਾਉਂਦੇ ਆ, ਉਹ ਰਾਤ ਭਰ ਬੈਠ ਕੇ ਲੈਬਸ ਦੇ ਵਿੱਚ ਉਹਨਾਂ ਨਾਲ ਡਿਸਕਸ ਕਰਦੇ, ਆਈਡੀਆਸ ਤੇ ਪ੍ਰੋਜੈਕਟਸ ਕਰਦੇ। ਜਦੋਂ ਉਹ ਆ ਕੇ ਦੇਖਦੇ ਕਿ ਇੱਥੇ ਟੈਲੈਂਟ ਹੈਗਾ ਆ, ਤਾਂ ਹੀ ਉਹ ਬਾਹਰ ਜਾ ਕੇ ਕਰਦੇ ਕਿ ਜੀ ਅਸੀਂ ਪਲੇਸਮੈਂਟ ਕਰਦੇ ਹਾਂ, ਉਹ ਸਾਡੇ ਨਾਲ ਜੁੜਨਾ ਚਾਹੁੰਦੇ ਆ। ਠੀਕ ਹੈ, ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ, ਕੁਝ ਇੰਡਸਟਰੀਜ਼, ਮੈਂ ਜੇ ਨਾਮ ਨਹੀਂ ਲੈਂਦਾ, ਪਾਈਪਲਾਈਨ 'ਚ ਕੁਝ ਇੰਡਸਟਰੀਜ਼ ਬਹੁਤ ਵੱਡੀਆਂ ਹੈ ਜਿਹੜੀਆਂ ਸਾਡੇ ਨਾਲ ਹੱਥ ਜੋੜ ਕੇ ਅੱਗੇ ਕੰਮ ਕਰਨਾ ਚਾਹ ਰਹੀਆਂ ਹੈ। ਰੀਸੈਂਟਲੀ ਹੁਣ ਤੁਸੀਂ ਨਿਊਜ਼ ਵਿੱਚ ਦੇਖ ਹੀ ਲਿਆ ਹੋਣਾ, ਰੇਲਟੈਲ ਦੇ ਨਾਲ ਸਾਡਾ ਟਾਈਅਪ ਹੋਇਆ ਹੈ, ਜਿਹੜੀ ਕਿ ਇੱਕ ਬਹੁਤ ਵੱਡੀ ਠੀਕ ਹੈ ਅਦਾਰਾ ਹੈ ਪੰਜਾਬ ਦਾ, ਠੀਕ ਹੈ। ਉਹਨੇ ਕਿਸੇ ਹੋਰ ਨਾਲ ਨਹੀਂ ਕੀਤਾ, ਇਹ ਸਕਿੱਲ ਯੂਨੀਵਰਸਿਟੀ ਨਾਲ ਹੱਥ ਜੋੜ ਕੇ ਕੋਲੈਬੋਰੇਟ ਕਰਕੇ ਅਸੀਂ ਉਹਨਾਂ ਲਈ ਸਪੈਸ਼ਲਾਈਜ਼ਡ ਪ੍ਰੋਗਰਾਮ ਸਟਾਰਟ ਕਰ ਰਹੇ ਹਾਂ। ਤਾਂ ਇਹ ਵੱਡੀਆਂ ਅਚੀਵਮੈਂਟ ਸਾਡੇ ਹੈ ਕਿ ਕਈ ਹੋਰ ਇੱਦਾਂ ਦੇ ਟਾਈਅਪਸ ਹੈਗੇ ਜਿਹੜੇ ਪਾਈਪਲਾਈਨ ਦੇ ਵਿੱਚ ਹੈਗੇ ਆ, ਕਿਉਂਕਿ ਸਭ ਨੂੰ ਪਤਾ ਲੱਗਾ ਕਿ ਅੱਜ ਦੀ ਡੇਟ 'ਚ ਸਕਿੱਲ ਦੀ ਜ਼ਰੂਰਤ ਹੈਗੀ ਹੈ, ਤਾਂ ਕਿੱਥੇ ਸਕਿੱਲ ਦੇ ਰਹੇ ਆ ਉਹ ਵੀ ਪਤਾ ਹੈ। ਜੀ sir, thank you ਜੀ।
Thank you so much sir, thank you so much. ਸੋ ਸਿੱਧਾ ਸਿੱਧਾ ਜਿਹੜਾ ਇਹ ਹੈਗਾ, ਜਿਹੜਾ ਬੱਚਾ ਹੁਨਰਬਾਜ਼ ਹੈਗਾ, ਮਾਪੇ ਚਾਹੁੰਦੇ ਨੇ ਕਿ ਸਾਡਾ ਬੱਚਾ ਅਜਿਹੀਆਂ ਯੂਨੀਵਰਸਿਟੀ 'ਚ ਪੜ੍ਹਨਾ ਚਾਹੀਦਾ, ਪਰ ਬੱਚਾ ਵੀ ਚਾਹਵੇ ਕਿ ਮੈਂ ਪੜ੍ਹ ਕੇ ਕੁਝ ਬਣਨਾ ਚਾਹੁੰਦਾ, ਤੇ ਇਸ ਯੂਨੀਵਰਸਿਟੀ ਦਾ ਬਹੁਤ ਵੱਡੀ ਵੱਡੀ ਜਿਹੜੀ ਇੰਡਸਟਰੀ ਹੈਗੀ ਉਹਨਾਂ ਨਾਲ ਕੋਲੈਬੋਰੇਸ਼ਨ ਹੈਗੀ ਆ ਤੇ ਉਹਨਾਂ ਨਾਲ ਜਿਹੜਾ ਹੱਥ ਉਹਨਾਂ ਨੇ ਮਿਲਾਇਆ ਵੀ ਹੋਇਆ ਬਹੁਤ ਵੱਡੇ ਪੱਧਰ ਤੇ, ਤੇ ਬੱਚੇ ਇੱਥੇ ਆਪਣੇ ਆਪ ਹੀ ਪੈਰਾਂ ਤੇ ਖੜੇ ਹੁੰਦੇ ਨੇ, ਤੇ ਇਹੀ ਇੱਕ ਯੂਨੀਵਰਸਿਟੀ ਜਾਂ ਕਿਸੇ ਅਦਾਰੇ ਦਾ ਇੱਕ ਵੱਡਾ ਦੇਣ ਹੁੰਦੀ ਜੋ ਬੱਚੇ ਦੇ ਲਈ ਬਹੁਤ ਜ਼ਰੂਰੀ ਹੁੰਦਾ। ਕੈਮਰਾ ਪਰਸਨ ਦਲੇਰ ਦੇ ਨਾਲ ਸੰਦੀਪ ਕੰਬੋਜ, ਰੋਪੜ, Lamrin Tech Skills University ਤੋਂ।